ना हम डिस्को जाएंगे, ना लंदन जाएंगे, हम तो नया साल बिहारी जी के संग मनाएंगे।
Vrindavan ਜਾ ਰਹੇ ਹਾਂ ਜੀ 29 ਤਰੀਕ ਨੂੰ, 30, 31, ਪਹਿਲੀ ਨੂੰ Vrindavan ਬਿਹਾਰੀ ਜੀ ਦੇ ਦਰਸ਼ਨ ਕਰਨੇ ਆ।
ਸ਼ਿਵਮ ਜੀ, ਅੱਜ ਮੀਟਿੰਗ ਰੱਖੀ ਗਈ ਸੀ, ਕਿੱਥੇ ਲੈ ਕੇ ਚੱਲੇ ਹੋ ਇਸ ਵਾਰ? ਭਗਤਾਂ ਦੀ ਬਹੁਤ ਡਿਮਾਂਡ ਆ, ਨਵੇਂ ਸਾਲ ਤੇ ਕਿੱਥੇ ਜਾ ਰਹੇ ਹੋ?
ਇਸ ਵਾਰ ਨਵੇਂ ਸਾਲ ਤੇ Vrindavan Banke Bihari ਦੀ ਗਲੀ 'ਚ ਜਾ ਰਹੇ ਹਾਂ, Banke Bihari ਦੇ ਘਰੇ ਜਾ ਰਹੇ ਹਾਂ।
Vrindavan धाम की। बहुत खुशी होगी आप सबको जान के, पूरी लुधियाना वासियों को, श्री बालाजी यात्रा परिवार जो कि हर महीने ही लेके जाता है, आप सबको पता है, लेकिन प्यारे इस बार वो नया साल मनाने के लिए सबको लेकर आ रहे हैं Vrindavan हमारे।
ਸੋ ਇਸ ਪਰਿਵਾਰ ਦੇ ਨਾਲ ਇਸ ਵਾਰ ਕੁਝ ਵੱਖਰਾ ਵੀ ਦੇਖਣ ਨੂੰ ਤੁਹਾਨੂੰ ਮਿਲੂ। ਲੋਕ ਕਿੰਨੇ ਉਤਸ਼ਾਹਿਤ ਨੇ ਨਵੇਂ ਸਾਲ ਤੇ ਉੱਥੇ ਜਾਣ ਲਈ?
ਬਹੁਤ ਉਤਸ਼ਾਹਿਤ ਨੇ ਜੀ, ਬਹੁਤ ਫੋਨ ਆ ਰਹੇ ਨੇ ਜੀ, ਸਾਡੀ ਸੀਟ ਕਰੋ, ਸਾਡੀ ਸੀਟ ਕਰੋ।
खुशी की बात यह है कि 31 दिसंबर रात्रि को बिहारी जी की गली में संकीर्तन होगा और भव्य संकीर्तन होने जा रहा है।
ਵਧੀਆ ਖਾਣਾ ਪੀਣਾ, ਲੈਵਿਸ਼ ਬਫੇ, ਉਹਨਾਂ ਹੋਟਲਸ ਦਾ ਵੀ ਅਰੇਂਜਮੈਂਟ ਕੀਤਾ। ਤਾਂ 29 ਤਰੀਕ ਰਾਤੀ ਇੱਥੋਂ ਦੇ ਚੱਲਾਂਗੇ, 30 ਤਰੀਕ Vrindavan ਪਹੁੰਚ ਜਾਵਾਂਗੇ ਤੇ ਉੱਥੇ ਆਪਣੇ 31 ਤਰੀਕ ਦਾ ਸੰਕੀਰਤਨ ਹੈ ਨਵੇਂ ਸਾਲ ਦਾ, 1 ਤਰੀਕ ਬਰਸਾਨਾ ਹੁੰਦੇ ਹੋਏ ਫਿਰ ਵਾਪਸੀ ਲੁਧਿਆਣੇ ਆਵਾਂਗੇ 2 ਤਰੀਕ ਨੂੰ ਸਵੇਰੇ।
श्री बालाजी यात्रा परिवार की ओर से आप भी आए, अपने संग सबको लेकर आए और नया साल बिहारी जी के साथ मनाए।
ਬਾਲਾਜੀ ਯਾਤਰਾ ਪਰਿਵਾਰ ਜਿਹੜਾ ਵਾ ਉਹ ਤੁਹਾਨੂੰ Vrindavan ਲੈ ਕੇ ਜਾ ਰਿਹਾ, ਬਰਸਾਨੇ ਦੀ ਗਲੀ ਦੇ ਵਿੱਚ ਲੈ ਕੇ ਜਾ ਰਿਹਾ ਨਵੇਂ ਸਾਲ ਤੇ। ਤੇ ਫਟਾਫਟ ਟਿਕਟਾਂ ਕਰਾ ਲਿਓ, ਕਿਉਂਕਿ ਅਕਸਰ ਹੀ ਸਾਨੂੰ ਇਹ ਸ਼ਿਕਾਇਤਾਂ ਬਹੁਤ ਆਉਂਦੀਆਂ ਕਮੈਂਟਾਂ ਦੇ ਵਿੱਚ ਬਈ ਤੁਹਾਡੀ ਸੀਟ ਫੁੱਲ ਹੋ ਗਈ, ਅਸੀਂ ਜਾ ਨਹੀਂ ਪਾਏ ਇਸ ਵਾਰ, ਅਸੀਂ ਜਾਣਾ ਚਾਹੁੰਦੇ ਸੀ, ਤੇ ਉਹ ਮਨਾ ਕਰਨਾ ਬਹੁਤ ਔਖਾ ਹੋ ਜਾਂਦਾ। ਤੇ ਜਿੰਨੇ ਵੀ ਭਗਤ ਜਾਣਾ ਚਾਹੁੰਦੇ ਨੇ ਇਸ ਵਾਰ ਨਵੇਂ ਸਾਲ ਤੇ ਦਰਸ਼ਨ ਕਰਨਾ ਚਾਹੁੰਦੇ ਨੇ ਤਾਂ ਟਿਕਟ ਕਰਾ ਲਓ। ਨਾਲ ਦੀ ਨਾਲ ਨੰਬਰ ਫਲੈਸ਼ ਹੋ ਰਿਹਾ, ਇਹਨਾਂ ਨੰਬਰਾਂ ਤੇ ਫਟਾਫਟ ਤੁਸੀਂ ਬੁਕਿੰਗ ਕਰਾ ਲਓ ਤਾਂ ਕਿ ਤੁਸੀਂ ਨਵੇਂ ਸਾਲ ਤੇ ਇਸ ਵਾਰ ਪ੍ਰਭੂ ਦੇ ਦਰਸ਼ਨਾਂ ਦੇ ਨਾਲ ਆਪਣੇ ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਹੈ ਤੁਸੀਂ ਕਰ ਸਕਦੇ ਹੋ। ਸਾਰੇ ਭਗਤਾਂ ਨੂੰ ਰਾਧੇ ਰਾਧੇ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸ਼ਿਵਮ ਜੀ ਤੇ ਪੰਕਜ ਜੀ ਹਰ ਮਹੀਨੇ ਹੀ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਉਂਦੇ ਨੇ। ਇਸ ਵਾਰ ਕਿੱਥੇ ਲੈ ਕੇ ਚੱਲੇ ਨੇ ਭਗਤਾਂ ਦੇ ਡਿਮਾਂਡ ਤੇ ਅੱਜ ਵੱਡੇ ਪੱਧਰ ਤੇ ਜਿਹੜੀ ਮੀਟਿੰਗ ਵੀ ਰੱਖੀ ਗਈ ਸੀ, ਗੱਲਬਾਤ ਕਰਦੇ ਆ। ਸਾਡੇ ਨਾਲ ਸ਼੍ਰੀ ਬਾਲਾਜੀ ਯਾਤਰਾ ਪਰਿਵਾਰ ਸਾਰਾ ਮੌਜੂਦ ਹੈਗਾ, ਦੇਖ ਸਕਦੇ ਹੋ ਕਿ ਪੰਡਤ ਜੀ ਵੀ ਮੌਜੂਦ ਨੇ, ਨਾਲ ਪੰਕਜ ਜੀ, ਸ਼ਿਵਮ ਜੀ ਸਾਰੇ ਮੌਜੂਦ ਨੇ। ਤੇ ਅੱਜ ਮੀਟਿੰਗ ਵੀ ਜਿਹੜੀ ਰੱਖੀ ਗਈ ਸੀ, ਸ਼ਿਵਮ ਜੀ, ਅੱਜ ਮੀਟਿੰਗ ਰੱਖੀ ਗਈ ਸੀ, ਕਿੱਥੇ ਲੈ ਕੇ ਚੱਲੇ ਹੋ ਇਸ ਵਾਰ? ਭਗਤਾਂ ਦੀ ਬਹੁਤ ਡਿਮਾਂਡ ਆ, ਨਵੇਂ ਸਾਲ ਤੇ ਕਿੱਥੇ ਜਾ ਰਹੇ ਹੋ?
ਰਾਧੇ ਰਾਧੇ ਜੀ। ਇਸ ਵਾਰ ਨਵੇਂ ਸਾਲ ਤੇ Vrindavan Banke Bihari ਦੀ ਗਲੀ 'ਚ ਜਾ ਰਹੇ ਹਾਂ, Banke Bihari ਦੇ ਘਰੇ ਜਾ ਰਹੇ ਹਾਂ ਤੇ ਨਵਾਂ ਸਾਲ ਸਾਰੇ ਭਗਤਾਂ ਨੂੰ ਉੱਥੇ ਹੀ ਮਨਾਵਾਂਗੇ। ਮੀਟਿੰਗ ਜਸਟ ਇਸੇ ਮੋਟਿਵ ਕਰਕੇ ਰੱਖੀ ਗਈ ਸੀ ਕਿ ਉੱਥੇ ਅਰੇਂਜਮੈਂਟਸ ਕਿਵੇਂ ਦੇ ਹੋਣਗੇ, ਕਿੱਦਾਂ ਕਰਨਾ ਵਾ, ਉਹਨਾਂ ਨੂੰ ਲੈ ਕੇ ਥੋੜ੍ਹਾ ਤੁਹਾਨੂੰ ਪਤਾ ਹਰ ਵਾਰ ਸਾਡਾ ਮੇਨ ਫੋਕਸ ਹੁੰਦਾ ਫੈਸਿਲਿਟੀਜ਼ ਵਾਲੇ ਪਾਸੇ, ਤੇ ਉਹਦੇ ਕਰਕੇ ਕਈ ਮੀਟਿੰਗਸ ਹੁੰਦੀਆਂ ਹੁਣ ਜਿਵੇਂ ਜਿਵੇਂ ਟਾਈਮ ਨੇੜੇ ਆ ਰਿਹਾ ਤਾਂ ਮੀਟਿੰਗਸ ਡੇਲੀ ਬੇਸਿਸ ਤੇ ਸ਼ੁਰੂ ਹੋ ਗਈਆਂ ਹੋਈਆਂ, ਕਿਉਂਕਿ ਇੱਕ ਬੰਦਾ ਕੁਝ ਵੀ ਨਹੀਂ ਕਰ ਸਕਦਾ ਹੁੰਦਾ ਤੇ ਸਾਰੇ ਯਾਤਰਾ ਪਰਿਵਾਰ ਦੇ ਜਿਹੜੇ ਹੈਗੇ ਆ, ਪ੍ਰਬੰਧਕ ਹੈਗੇ ਆ, ਉਹ ਫਿਰ ਨਾਲ ਹੁਣ ਇਸ ਵਾਰੀ ਹੁਣ ਇਕੱਠੇ ਸਾਰਿਆਂ ਨੂੰ ਅਲੱਗ-ਅਲੱਗ ਜ਼ਿੰਮੇਵਾਰੀਆਂ ਦਿੱਤੀਆਂ ਜਾ ਰਹੀਆਂ ਕਿ ਤੁਹਾਡਾ ਇਹ ਕੰਮ ਹੈ, ਤੁਹਾਡਾ ਇਹ ਕੰਮ ਹੈ। ਹੁਣ ਅੱਜ ਸਾਡੇ ਨਾਲ ਨੀਰਜ ਜੀ ਵੀ ਮੌਜੂਦ ਆ ਤੇ ਇਹ ਦੱਸਣਗੇ ਕਿ ਕਿੱਦਾਂ ਦੀ ਫੈਸਿਲਿਟੀਜ਼ ਕਰਾਉਣਾ। ਇਹਨਾਂ ਦੀ ਹੋਟਲ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਹੋਟਲ ਵਗੈਰਾ ਇਹ ਕਰਦੇ ਆ ਉੱਥੇ।
ਮਤਲਬ ਇਸ ਵਾਰ ਹਰ ਚੀਜ਼ਾਂ ਨੂੰ ਡਿਵਾਈਡ ਕਰ ਦਿੱਤਾ, ਜਿਵੇਂ ਕਿ ਹਰ ਵਾਰ ਦੇਖਦੇ ਸੀ ਵੀ ਤੁਸੀਂ ਸਾਰੀ ਰਿਸਪੌਂਸਿਬਿਲਿਟੀ ਸ਼ਿਵਮ ਜੀ ਤੇ ਪੰਕਜ ਜੀ ਨੂੰ ਦੇਖਦੇ ਸੀ, ਤੇ ਇਸ ਵਾਰ ਨਵੇਂ ਸਾਲ ਤੇ ਭਗਤ ਵੀ ਬਹੁਤ ਜ਼ਿਆਦਾ ਹੋਣਗੇ ਕਿਉਂਕਿ
ਬਿਲਕੁਲ ਬਿਲਕੁਲ, ਇਸੇ ਕਰਕੇ ਹੀ ਸਾਰਿਆਂ ਦੀ ਜ਼ਿੰਮੇਵਾਰੀਆਂ ਡਿਸਟ੍ਰੀਬਿਊਟ ਕੀਤੀਆਂ ਗਈਆਂ। ਸਾਡੇ ਨਾਲ ਕਨਈਆ ਜੀ ਵੀ ਇਸ ਵਾਰ ਆਏ ਨੇ, ਉਹਨਾਂ ਦੀ ਡਿਊਟੀ ਆ ਉੱਥੇ ਸੰਕੀਰਤਨ ਕਰਨਾ, ਉਹਨਾਂ ਨੇ ਲੋਕਾਂ ਨੂੰ ਆਨੰਦਿਤ ਮੇਨ ਉਹਨਾਂ ਨੇ ਕਰਨਾ 31 ਤਰੀਕ ਰਾਤ ਨੂੰ, ਤੇ ਇਸ ਕਰਕੇ ਉਹਨਾਂ ਨੂੰ ਵੀ ਨਾਲ ਹੀ ਲੈ ਕੇ ਆਏ ਆ ਇਸ ਵਾਰੀ। ਉਹ ਦੱਸਣਗੇ ਬਾਕੀ ਆਪਣੇ ਮੂੰਹੋਂ।
ਰਾਧੇ ਰਾਧੇ ਸਰ।
ਰਾਧੇ ਰਾਧੇ ਜੀ, ਬੋਲ vrindavan ਬਿਹਾਰੀ ਲਾਲ ਕੀ ਜੈ।
ਕਿੱਥੇ ਲੈ ਕੇ ਚੱਲੇ ਹੋ ਇਸ ਵਾਰ? ਜਿਵੇਂ ਸ਼ਿਵਮ ਜੀ ਨੇ ਕਿਹਾ ਕਿ ਹੁਣ ਬਰਸਾਨੇ ਲੈ ਕੇ ਜਾਵਾਂਗੇ, ਦਰਸ਼ਨ ਕਰਾਵਾਂਗੇ, ਵਾਕਈ ਕੀ ਕੀ ਫੈਸਿਲਿਟੀਆਂ ਹੋਏ ਇਸ ਵਾਰ ਕਰਕੇ ਰੱਖੀਆਂ ਹੋਈਆਂ?
vrindavan ਜਾ ਰਹੇ ਆ ਜੀ 29 ਤਰੀਕ ਨੂੰ, 30, 31, ਪਹਿਲੀ ਨੂੰ vrindavan ਬਿਹਾਰੀ ਜੀ ਦੇ ਦਰਸ਼ਨ ਕਰਨੇ ਆ ਜੀ ਨਵੇਂ ਸਾਲ ਤੇ, ਔਰ ਆਪਣੇ ਨਾਲ ਸੰਗਤਾਂ ਨੂੰ ਵੀ ਕਰਵਾਣੇ ਆ ਦਰਸ਼ਨ।
ਨਵੇਂ ਸਾਲ ਤੇ।
ਬਾਕੀ ਸਾਡੇ ਨਾਲ ਆਚਾਰਿਆ ਕਨਈਆ ਜੀ ਹੈਗੇ ਨੇ ਜੀ, ਇਹ ਤੁਹਾਨੂੰ ਦੱਸਣਗੇ ਸੰਗਤਾਂ ਨੂੰ ਕਿੱਦਾਂ ਆਪਣੇ ਸਤਸੰਗ ਦੇ ਨਾਲ ਨਿਹਾਲ ਕਰਨਗੇ ਜੀ।
ਅੱਛਾ, ਲੋਕ ਕਿੰਨੇ ਉਤਸ਼ਾਹਿਤ ਨੇ ਨਵੇਂ ਸਾਲ ਤੇ ਉੱਥੇ ਜਾਣ ਲਈ?
ਬਹੁਤ ਉਤਸ਼ਾਹਿਤ ਨੇ ਜੀ, ਬਹੁਤ ਫੋਨ ਆ ਰਹੇ ਨੇ ਜੀ, ਸਾਡੀ ਸੀਟ ਕਰੋ, ਸਾਡੀ ਸੀਟ ਕਰੋ। ਬਾਕੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਬੈਸਟ ਤੋਂ ਬੈਸਟ ਹਰ ਬੰਦੇ ਨੂੰ ਦਈਏ ਜੀ।
ਸੋ ਇਸ ਪਰਿਵਾਰ ਦੇ ਨਾਲ ਇਸ ਵਾਰ ਕੁਝ ਵੱਖਰਾ ਵੀ ਦੇਖਣ ਨੂੰ ਤੁਹਾਨੂੰ ਮਿਲੂਗਾ ਉੱਥੋਂ ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਬ੍ਰਿਜਵਾਸੀ ਕਨਈਆ ਜੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਉੱਥੇ ਕੀਰਤਨ ਦੇ ਵਿੱਚ ਲੋਕਾਂ ਨੂੰ ਆਨੰਦਿਤ ਕਰਨਾ ਤੇ ਗੱਲਬਾਤ ਕਰਦੇ ਜੀ।
बोल vrindavan धाम की जय। बहुत खुशी होगी आप सबको जान के, पूरी लुधियाना वासियों को, श्री बालाजी यात्रा परिवार जो कि हर महीने ही लेके जाता है, आप सबको पता है, लेकिन प्यारे इस बार वो नया साल मनाने के लिए सबको लेकर आ रहे हैं vrindavan हमारे। और उससे बड़ी खुशी की बात ये है कि 31 दिसंबर रात्रि को बिहारी जी की गली में संकीर्तन होगा और भव्य संकीर्तन होने जा रहा है, वो भी ये यात्रा परिवार के और आप सबके सहयोग से। और आप सबसे हम खुला न्योता दे रहे हैं आप सबको श्री बालाजी यात्रा परिवार की ओर से, आप भी आए, अपने संग सबको लेकर आए और नया साल बिहारी जी के साथ मनाए। ना हम डिस्को जाएंगे ना लंदन जाएंगे, हम तो नया साल बिहारी जी के संग मनाएंगे। और आप सब आइए और भव्य संकीर्तन होगा। और संकीर्तन में विशेष रूप से हमारे श्री सेवा कुंजवासी श्री यदुनंदन जी आचार्य जी महाराज भी पधार रहे हैं और भी संतों का वहाँ आगमन होगा, संतों के दर्शन होंगे, महासंकीर्तन होगा और इतना आनंद आएगा। और हम किस्मत वाले हैं, लोग यहाँ कहाँ कहाँ जाते हैं और ये बालाजी परिवार देख लो, और नया साल मनाने बिहारी जी की गली में आ रहे हैं, तो इससे बढ़िया कोई बात नहीं है।
आइए, आप सभी आइए प्यारे। जय जय श्री राधे, जय जय श्री राधे, जय जय श्री राधे।
ਪਰ ਫੈਸਿਲਿਟੀ ਦੀ ਗੱਲ ਹਰ ਵਾਰ ਹੁੰਦੀ ਹੈ, ਕਿਉਂਕਿ ਫੈਸਿਲਿਟੀ ਦੀ ਤੁਹਾਡੀ ਸਾਰੇ ਲੁਧਿਆਣੇ ਸ਼ਹਿਰ ਦੇ ਵਿੱਚ ਚਰਚਾ ਹੈ ਤੇ ਜਿੱਥੋਂ ਜਿੱਥੋਂ ਸੰਗਤ ਆਉਂਦੀ ਚਰਚਾ ਹੈ। ਹੁਣ ਇਸ ਵਾਰ ਕਿਹੜੀ ਚੇਂਜਸ ਕੀਤੀਆਂ ਗਈਆਂ, ਕੀ ਫੈਸਿਲਿਟੀਜ਼ ਦੇ ਰਹੇ ਹੋ?
ਜੈ ਸ਼੍ਰੀ ਰਾਧੇ ਜੀ। ਇਸ ਵਾਰੀ ਨਵੇਂ ਸਾਲ ਦੇ ਉੱਪਰ banke bihari ਜੀ ਦੀ ਕਿਰਪਾ ਦੇ ਨਾਲ ਤੇ ਅੱਗੇ ਜਿੱਦਾਂ ਅਸੀਂ ਆਸ਼ਰਮ ਵਗੈਰਾ 'ਚ ਰੁਕਦੇ ਸੀ, ਇਸ ਸਾਲ ਇਸ ਵਾਰੀ ਨਾਲ ਹੋਟਲਸ ਦਾ ਵੀ ਅਰੇਂਜਮੈਂਟ ਹੈਗਾ। ਜਿੱਦਾਂ ਸਾਰੇ ਲੋਕ ਕਹਿੰਦੇ ਸੀ ਕਿ ਮਤਲਬ ਤੁਸੀਂ ਹੋਰ ਵਧੀਆ ਅਰੇਂਜਮੈਂਟ ਕਰੋ, ਹੋਰ ਵਧੀਆ ਅਰੇਂਜਮੈਂਟ ਕਰੋ, ਇਸ ਵਾਰੀ ਨਵੇਂ ਸਾਲ ਦੇ ਉੱਪਰ ਵਧੀਆ ਖਾਣਾ ਪੀਣਾ, ਲੈਵਿਸ਼ ਬਫੇ, ਉਹਦਾ ਹੋਟਲਸ ਦਾ ਵੀ ਅਰੇਂਜਮੈਂਟ ਕੀਤਾ। ਤਾਂ 29 ਤਰੀਕ ਰਾਤੀ ਇੱਥੋਂ ਦੇ ਚੱਲਾਂਗੇ, 30 ਤਰੀਕ vrindavan ਪਹੁੰਚ ਜਾਵਾਂਗੇ ਤੇ ਉੱਥੇ ਆਪਣੇ 31 ਤਰੀਕ ਦਾ ਸੰਕੀਰਤਨ ਹੈ ਨਵੇਂ ਸਾਲ ਦਾ, 1 ਤਰੀਕ ਬਰਸਾਨਾ ਹੁੰਦੇ ਹੋਏ ਫਿਰ ਵਾਪਸੀ ਲੁਧਿਆਣੇ ਆਵਾਂਗੇ 2 ਤਰੀਕ ਨੂੰ ਸਵੇਰੇ।
ਤੇ ਲੁਧਿਆਣੇ ਕਿੱਥੋਂ ਚੱਲਣਾ ਹੈਗਾ ਤੁਸੀਂ?
ਲੁਧਿਆਣੇ ਵੀ ਆਪਣਾ ਬੱਸ ਸਟੈਂਡ ਦੇ ਬਿਲਕੁਲ ਨਾਲ ਸ਼ਾਮ ਨਗਰ ਰੋਡ ਦੇ ਉੱਪਰ LIC provident fund office ਹੈਗਾ, ਉੱਥੋਂ ਦੀ ਸਾਡੀ ਬੱਸਸ ਚੱਲਦੀਆਂ ਹਰ ਵਾਰ ਦੀ ਤਰ੍ਹਾਂ, ਹੁਣ ਵੀ ਉੱਥੋਂ ਹੀ ਚੱਲਣਗੀਆਂ ਜੀ।
ਤੇ ਸ਼ਿਵਮ ਜੀ, ਕੋਈ ਸੁਨੇਹਾ ਲਾਉਣਾ ਚਾਹੋਗੇ ਜਿਹੜੇ ਭਗਤ ਤੁਹਾਨੂੰ ਉਡੀਕਦੇ ਹੁੰਦੇ ਵੀ ਆਪਾਂ ਟਿਕਟ ਕਰਾਉਣੀ ਹੈ, ਟਿਕਟ ਫਟਾਫਟ ਕਰਾ ਲਈਏ?
ਨਹੀਂ, ਹਾਂ, ਬਸ ਜੀ ਜਲਦੀ ਜਲਦੀ ਕਰਵਾਓ ਟਿਕਟਸ, ਬਹੁਤ ਲਿਮਟਿਡ ਸੀਟਸ ਨੇ। ਬੜੀ ਜਲਦੀ ਜਲਦੀ ਬੁਕਿੰਗਸ ਹੋ ਰਹੀਆਂ ਕਿਉਂਕਿ ਸਾਰੇ ਚਾਹੁੰਦੇ ਕਿ ਆਪਣੇ ਪਰਿਵਾਰ ਦੇ ਨਾਲ ਜਾਈਏ, ਨਵਾਂ ਸਾਲ ਉੱਥੇ ਮਨਾਈਏ ਜਾ ਕੇ banke bihari ਨਾਲ। ਤੇ ਇਹੀ ਸੁਨੇਹਾ ਕਿ ਜਿੰਨੀ ਜਲਦੀ ਹੋ ਸਕਦਾ ਆਪਣੀ ਟਿਕਟਸ ਕਰਾਓ।
ਸੋ ਗੱਲਬਾਤ ਕੀਤੀ ਹੈ ਜੇ ਮੀਟਿੰਗ ਰੱਖੀ ਗਈ ਸੀ, ਸ਼੍ਰੀ ਬਾਲਾਜੀ ਯਾਤਰਾ ਪਰਿਵਾਰ ਜਿਹੜਾ ਵਾ ਉਹ ਤੁਹਾਨੂੰ vrindavan ਲੈ ਕੇ ਜਾ ਰਿਹਾ, ਬਰਸਾਨੇ ਦੀ ਗਲੀ ਦੇ ਵਿੱਚ ਲੈ ਕੇ ਜਾ ਰਿਹਾ ਨਵੇਂ ਸਾਲ ਤੇ। ਤੇ ਫਟਾਫਟ ਟਿਕਟਾਂ ਕਰਾ ਲਿਓ, ਕਿਉਂਕਿ ਅਕਸਰ ਹੀ ਸਾਨੂੰ ਇਹ ਸ਼ਿਕਾਇਤਾਂ ਬਹੁਤ ਆਉਂਦੀਆਂ ਕਮੈਂਟਾਂ ਦੇ ਵਿੱਚ ਬਈ ਤੁਹਾਡੀ ਸੀਟ ਫੁੱਲ ਹੋ ਗਈ, ਅਸੀਂ ਜਾ ਨਹੀਂ ਪਾਏ ਇਸ ਵਾਰ, ਅਸੀਂ ਜਾਣਾ ਚਾਹੁੰਦੇ ਸੀ, ਤੇ ਉਹ ਮਨਾ ਕਰਨਾ ਬਹੁਤ ਔਖਾ ਹੋ ਜਾਂਦਾ। ਤੇ ਜਿੰਨੇ ਵੀ ਭਗਤ ਜਾਣਾ ਚਾਹੁੰਦੇ ਨੇ ਇਸ ਵਾਰ ਨਵੇਂ ਸਾਲ ਤੇ ਦਰਸ਼ਨ ਕਰਨਾ ਚਾਹੁੰਦੇ ਨੇ ਤਾਂ ਟਿਕਟ ਕਰਾ ਲਓ। ਨਾਲ ਦੀ ਨਾਲ ਨੰਬਰ ਫਲੈਸ਼ ਹੋ ਰਿਹਾ ਹੈ, ਇਹਨਾਂ ਨੰਬਰਾਂ ਤੇ ਫਟਾਫਟ ਤੁਸੀਂ ਬੁਕਿੰਗ ਕਰਾ ਲਓ ਤਾਂ ਕਿ ਤੁਸੀਂ ਨਵੇਂ ਸਾਲ ਤੇ ਇਸ ਵਾਰ ਪ੍ਰਭੂ ਦੇ ਦਰਸ਼ਨਾਂ ਦੇ ਨਾਲ ਆਪਣੇ ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਹੈ ਉਹ ਤੁਸੀਂ ਕਰ ਸਕੋ।